ਜੀ ਆਪਣਾ ਨਾਮ ਦੱਸ ਜੀ ਮੈਂ ਤੇ ਅੱਜ ਜਿਹੜੀ ਤੁਹਾਨੂੰ ਬਹੁਤ ਸਾਰਾ ਮਦਦ ਪੇਚੀ ਜੀ ਲੱਗਦਾ ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਗਲੋਰੀ 바ਵਾ ਮੈਂ ਪਦਮ ਭੂਸ਼ਣ ਗੁਰਮੀਤ 바ਵਾ ਜੀ ਦੀ ਬੇਟੀ ਹਾਂ ਕੁਝ ਚਿਰ ਪਹਿਲਾਂ ਮੈਂ ਮੀਡੀਆ ਰਹੀ ਮਦਦ ਦੀ ਅਪੀਲ ਕੀਤੀ ਸੀ ਕਿ ਮੈਨੂੰ ਕੰਮ ਦਿੱਤਾ ਜਾਵੇ ਤੇ ਉਹਦੇ ਇਹ ਵਜ਼ ਵਿੱਚ ਮੈਨੂੰ ਅੱਜ ਬਾਲੀਵੁੱਡ ਸਟਾਰ ਅਕਸ਼ੇ ਕੁਮਾਰ ਜੀ ਜਿਨ੍ਹਾਂ ਨੇ ਆਪਣਾ ਮੇਰਾ ਬ੍ਰਦਰ ਬਣ ਕੇ ਉਹਨਾਂ ਨੇ ਇੱਕ ਨੋਟ ਵੀ ਭੇਜਿਆ ਹੈ ਮੈਨੂੰ ਦਿਖਾਇਆ ਗਿਆ ਸੀ ਉਹ ਨੋਟ ਜਿੱਥੇ ਲਿਖਿਆ ਗਿਆ ਕਿ ਇਹ ਜਿਹੜੀ ਮੈਂ ਰਾਸ਼ੀ ਭੇਜ ਰਿਆ ਵਾਂ ਇਹ ਮਦਦ ਨਹੀਂ ਹੈ ਇੱਕ ਵੱਡੇ ਭਰਾ ਨੂੰ ਛੋਟੀ ਭੈਣ ਦੀ ਛੋਟੀ ਭੈਣ ਲਈ ਆਸ਼ੀਰਵਾਦ ਹੈ ਪਿਆਰ ਹੈ ਤੇ ਮੈਂ ਆਪਣੇ ਵੀਰ ਅਕਸ਼ੇ ਕੁਮਾਰ ਨੂੰ ਬਹੁਤ ਬਹੁਤ ਧੰਨਵਾਦੀ ਧੰਨਵਾਦ ਦਿਨ ਕਰਦੀ ਆ ਬਹੁਤ ਬਹੁਤ ਥੈਂਕਸ ਹੈ ਮੇਰੇ ਕੋ ਵਰਡਸ ਨਹੀਂ ਹੈ ਭਾਜੀ ਮੇਰੇ ਕੋ ਵਰਡਸ ਖਤਮ ਹੋ ਚੁੱਕੇ ਨੇ ਕਿ ਮੈਂ ਮੈਨੂੰ ਡਿਕਸ਼ਨਰੀ ਫੋਲ ਨਹੀਂ ਪਈ ਸਪੈਸ਼ਲੀ ਤੁਹਾਡਾ ਧੰਨਵਾਦ ਕਰਨ ਲਈ ਕਿ ਤੁਸੀਂ ਅੱਜ ਇੱਕ ਆਕਸੀਜਨ ਦਾ ਕੰਮ ਕੀਤਾ ਹੈ ਮੇਰੇ ਲਈ ਤੇ ਮੇਰੇ ਪਰਿਵਾਰ ਲਈ ਮੇਰੇ ਬੱਚਿਆਂ ਦੇ ਚਿਹਰਿਆਂ ਦੀ ਖੁਸ਼ੀ ਆਈ ਹੈ ਕਿ ਉਹਨਾਂ ਦਾ ਮੇਰੀ ਬੇਟੀਆਂ ਦਾ ਤੁਸੀਂ ਫਿਊਚਰ ਸਿਕਿਉਰ ਕੀਤਾ ਹੈ ਤੇ ਮੈਂ ਤੁਹਾਡੀ ਇੱਦਿਆਨਦਾਰੀ ਬਾਰੇ ਪੜ੍ਹਦੀ ਹੁੰਦੀ ਸੀ ਅਖਬਾਰਾਂ 'ਚ ਪਰ ਅੱਜ ਮੈਂ ਦੇਖ ਵੀ ਲਿਆ ਹੈ ਕਿ ਅਚਾਨਕ ਹੀ ਮੇਰੇ ਬੈਂਕ ਦੇ ਵਿੱਚ ਅਕਸ਼ੇ ਕੁਮਾਰ ਪਾਟਿਆ ਜੀ ਇਹ ਉੱਪਰ ਆਇਆ ਨਾਮ ਕਿ ਉਹਨਾਂ ਨੇ 25 ਲੱਖ ਦੀ ਰਾਸ਼ੀ ਭੇਜੀ ਹੈ ਭਾਜੀ ਬਹੁਤ ਧੂਆਵਾਂ ਨੇ ਮੇਰੇ ਪਰਿਵਾਰ ਵੱਲੋਂ ਬਹੁਤ ਸਾਰਾ ਪਿਆਰ ਹੈ ਮੇਰੇ ਪਰਿਵਾਰ ਵੱਲੋਂ ਤੇ ਤੁਹਾਨੂੰ ਦਿੱਤੀ ਵਾਹ ਨਾ ਲੱਗੇ ਬਾਬਾ ਨਾਨਕ ਤੁਹਾਡੀ ਉਮਰ ਲੋਕੀ ਤਾਂ ਜਿੰਨੀ ਲੰਬੀ ਕਰਨ ਥੈਂਕ ਯੂ ਭਾਜੀ ਤਾਲਮਿਲ ਵੀ ਹੋ ਰਿਹਾ ਹੈ ਉਹਨਾਂ ਦੇ ਜਿਸ ਮੈਂ ਟੀਮ ਦੇ ਮੈਂਬਰ ਨਾਲ ਜਾਣ ਨਹੀਂ ਮੈਂ ਮੇਰਾ ਕੋਈ ਤਾਲ ਮਿਲ ਨਹੀਂ ਸੀ ਜੀ ਡਾਇਰੈਕਟ ਹੀ ਪੈਸੇ ਆਏ ਨੇ ਮੇਰੇ ਕੋਲ ਕਿਵੇਂ ਪਤਾ ਚੱਲਿਆ ਫੋਨ ਉੱਤੇ ਇਹ ਸਵੇਰੇ ਮੈਨੂੰ ਫੋਨ ਆਇਆ ਜੀ ਮੇਰੇ ਬੈਂਕ ਤੋਂ ਵੀ ਇਸ ਤਰ੍ਹਾਂ ਤੁਹਾਡੇ ਬੈਂਕ ਦੇ ਵਿੱਚ ट्रांजैक्शन ਹੋਈ ਹੈ ਹਾਂਜੀ ਜੋ ਇਸ ਤਰ੍ਹਾਂ ਦੇ ਹਾਲਾਤ ਬਣੇ ਸੀਗੇ ਅੱਜ ਇਹ ਹਾਲਾਤ ਜੀ ਮੇਰੇ ਮਦਰ ਦੇ ਜਾਣ ਤੋਂ ਬਾਅਦ ਕਿਉਂਕਿ ਮੇਰੇ ਮੰਮੀ ਕਰਤਾ ਕਰਤਾ ਸੀ ਕਰਦੇ ਤੇ ਉਸ ਤੋਂ ਬਾਅਦ ਸ਼ੋਜ਼ ਵੀ ਮਿਲਣੇ ਘਟੋ ਗਏ ਤੇ ਇੱਕ ਦੂਸਰਾ ਜਿਹੜਾ ਸਾਡਾ ਰੁਝਾਨ ਸਾਡੇ ਪੰਜਾਬ ਦੇ ਯੂਥ ਦਾ ਲੋਕਾਂ ਦਾ ਦੂਸਰੇ ਗਾਣਿਆਂ ਵੱਲ ਚਲਾ ਗਿਆ ਤੇ ਫਿਰ ਸੁਹਾਗ ਕੁੜੀਆਂ ਨੂੰ ਕੌਣ ਪੁੱਛੇਗਾ ਜੀ ਤਾਂ ਤੁਸੀਂ ਤਾਂ ਹਮੇਸ਼ਾ ਹੀ ਆਪਣੀਆਂ ਅਸੀਂ ਕਦੀ ਹਾਂਜੀ ਅਸੀਂ ਕਦੀ ਸਮਝੌਤਾ ਨਹੀਂ ਕੀਤਾ ਜੀ ਗਾਣਾ ਇਹਦੇ ਨਿਰੋਲ ਗਾਣੇ ਗਾਣੇ ਨੇ ਸੱਭਿਆਚਾਰੀ ਗਾਣਾ ਇਸ ਤੋਂ ਇਲਾਵਾ ਨਹੀਂ ਇੱਧਰ ਉੱਧਰ ਨਹੀਂ ਹੋਣਾ ਕੀ ਸੁਣਾਉਣਾ ਚਾਹੁੰਦੇ ਜੀ ਸੱਭਿਆਚਾਰ ਨਾਲ ਜਿਹੜਾ ਆ ਆ ਜੀ ਮੈਂ ਇਹ ਗਮਮੀ ਦਾਈ ਮੈਂ ਗਾਣਾ ਸੁਣਾਉਣਾ ਜਾਵਾਂਗੀ ਆ ਤਾਗੇ ਬਗੇ ਜੁਗਨੀ ਉਹ ਦੇਮੂ ਉਹ ਹੋ ਜੁਗਨੀ ਉਹ ਦੇਮੂ ਉਹ ਫੱਬੇ ਜਿੰਨੂੰ ਸਾਤ ਇਸ਼ਕ ਦੀ ਲੱਗੇ ਵੀਰ ਮੇਰੇ ਆ ਜੁਗਨੀ ਵੀਰ ਮੇਰੇ ਆ ਜੁਗਨੀ ਕਹਿੰਦੀ ਆ ਜਿਹੜੀ ਨਾਮ ਸਾਈ ਦਾ ਜਿਹੜੀ ਨਾਮ ਅੱਲਾ ਦਾ ਲੈਂਦੀ ਆ ਇਹ ਫੀਲ ਕਰਨੀ ਜੋ ਦੇ ਦੀ ਬੰਗੜ ਦੇ ਜਾਓ ਜੇ ਤੁਸੀਂ ਬੰਗੜ ਨਹੀਂ ਮੈਂ ਜੀ ਰਕੜੀ ਬੰਨਣ ਜ਼ਰੂਰ ਜਾਵਾਂਗੀ ਉਹਨਾਂ ਨੂੰ ਬਹੁਤ ਇਹ ਜੇ ਮਿਲਾਂਗੇ ਪੂਰੀ ਉਮੀਦ ਆ ਜੀ ਪੂਰੀ ਉਮੀਦ ਆ ਜੇ ਪਰਮਾਤਮਾ ਇੱਥੋਂ ਤੱਕ ਮਿਲਾ ਸਕਦਾ ਹੈ ਤੇ ਪ੍ਰਮਾਤਮਾ ਉਹ ਵੀ ਰਸਤੇ ਖੋਲੇਗਾ ਹਾਂਜੀ ਬਿਲਕੁਲ ਓਕੇ ਥੈਂਕ ਯੂ